Sarbjit sangrurvi ਦੀ ਕਵਿਤਾ। ਨਹੀਂ ਆਉਣਾ ਬਾਜ ਕਦੇ ਆਪਣੀਆਂ ਹਰਕਤਾਂ ਤੋਂ, ਆਪਣੀਆਂ ਹਰਕਤਾਂ ਤੋਂ, ਆਪਣੀਆਂ ਹਰਕਤਾਂ ਤੋਂ। ਨਹੀਂ ਆਉਣਾ ਬਾਜ ਕਦੇ, ਨਹੀਂ ਆਉਣਾ, ਨਹੀਂ ਆਉਣਾ ਬਾਜ ਕਦੇ ਹਰਕਤਾਂ ਤੋਂ, ਜੋ ਤੈਨੂੰ ਥੱਲੇ ਗਿਰਾਉਣਾ ਚਾਹੁੰਦੇ ਨੇ, ਜੋ ਤੈਨੂੰ ਥੱਲੇ ਗਿਰਾਉਣਾ ਚਾਹੁੰਦੇ ਨੇ। ਨਹੀਂ ਆਉਣਾ ਬਾਜ ਕਦੇ ਹਰਕਤਾਂ ਤੋਂ, ਹਰਕਤਾਂ ਤੋਂ, ਜੋ ਤੈਨੂੰ ਥੱਲੇ ਗਿਰਾਉਣ ਲਈ ਤਿਆਰ ਰਹਿੰਦੇ ਨੇ, ਜੋ ਤੈਨੂੰ ਥੱਲੇ ਗਿਰਾਉਣ ਲਈ ਤਿਆਰ ਰਹਿੰਦੇ ਨੇ। ਨਹੀਂ ਆਉਣਾ ਬਾਜ ਕਦੇ। ਤੇਰੀ ਲਿਖੀ ਇਬਾਰਤ ਨੂੰ, ਤੇਰੀ ਲਿਖੀ ਹਰ ਨਵੀਂ ਇਬਾਰਤ ਨੂੰ, ਮੌਕਾ ਮਿਲਣ ਤੇ, ਮੌਕਾ ਮਿਲਣ ਤੇ ਮਿਟਾਉਣ ਲਈ ਤਿਆਰ ਰਹਿੰਦੇ ਨੇ, ਤਿਆਰ ਰਹਿੰਦੇ ਨੇ। ਨਹੀਂ ਆਉਣਾ ਬਾਜ ਕਦੇ ਆਪਣੀਆਂ ਹਰਕਤਾਂ ਤੋਂ, ਨਹੀਂ ਆਉਣਾ ਬਾਜ ਕਦੇ ਆਪਣੀਆਂ ਹਰਕਤਾਂ ਤੋਂ, ਜੋ ਤੈਨੂੰ ਥੱਲੇ ਗਿਰਾਉਣ ਲਈ, ਜੋ ਤੈਨੂੰ ਥੱਲੇ ਗਿਰਾਉਣ ਲਈ ਤਿਆਰ ਰਹਿੰਦੇ ਨੇ, ਤਿਆਰ ਰਹਿੰਦੇ ਨੇ।
ਗੱਲਾਂ ਤੇਰੀਆਂ ਕਰਦੇ ਇਕੱਠਾਂ 'ਚ ਤੇਰੇ ਹੱਕ ਦੀਆਂ, ਗੱਲਾਂ ਤੇਰੀਆਂ ਕਰਦੇ ਇਕੱਠਾਂ 'ਚ ਤੇਰੇ ਹੱਕ ਦੀਆਂ, ਮੌਕਾ ਮਿਲਣ ਤੇ, ਮੌਕਾ ਮਿਲਣ ਤੇ ਲਾ ਹੱਥਾਂ ਨੂੰ ਥੁੱਕ, ਮੌਕਾ ਮਿਲਣ ਤੇ ਲਾ ਹੱਥਾਂ ਨੂੰ ਥੁੱਕ, ਚੁੱਕਣ ਚੁਕਾਉਣ ਨੂੰ, ਚੁੱਕਣ ਚੁਕਾਉਣ ਨੂੰ ਤਿਆਰ ਰਹਿੰਦੇ ਨੇ, ਤਿਆਰ ਰਹਿੰਦੇ ਨੇ, ਤਿਆਰ ਰਹਿੰਦੇ ਨੇ। ਨਹੀਂ ਆਉਣਾ ਬਾਜ਼ ਕਦੇ ਉਹਨਾਂ ਆਪਣੀਆਂ ਹਰਕਤਾਂ ਤੋਂ, ਆਪਣੀਆਂ ਹਰਕਤਾਂ ਤੋਂ, ਜੋ ਤੈਨੂੰ ਥੱਲੇ, ਜੋ ਤੈਨੂੰ ਥੱਲੇ ਗਿਰਾਉਣ ਲਈ ਤਿਆਰ ਰਹਿੰਦੇ ਨੇ, ਤਿਆਰ ਰਹਿੰਦੇ ਨੇ। ਸੁਣ ਕੇ ਨਾ ਰਾਜੀ ਸੁਣ ਸੰਗਰੂਰਵੀ, ਸੁਣ ਸੰਗਰੂਰਵੀ, ਸੁਣ ਕੇ ਨਾ ਰਾਜੀ ਸੁਣ ਸੰਗਰੂਰਵੀ, ਕੋਈ ਤੇਰੇ ਦਿਲ ਦੀਆਂ ਗੱਲਾਂ ਨੂੰ, ਕੋਈ ਤੇਰੇ ਦਿਲ ਦੀਆਂ ਗੱਲਾਂ ਨੂੰ ਸੁਣ ਕੇ ਨਾ ਰਾਜੀ ਸੁਣ ਸੰਗਰੂਰਵੀ, ਕੋਈ ਤੇਰੇ ਦਿਲ ਦੀਆਂ ਗੱਲਾਂ ਨੂੰ। ਇੱਥੇ ਤਾਂ ਕਈ, ਇੱਥੇ ਤਾਂ ਕਈ ਆਪਣੀ ਸੁਣਾਉਣ ਨੂੰ, ਇੱਥੇ ਤਾਂ ਕਈ ਆਪਣੀ ਸੁਣਾਉਣ ਨੂੰ ਤਿਆਰ ਰਹਿੰਦੇ ਨੇ, ਤਿਆਰ ਰਹਿੰਦੇ ਨੇ। ਐਨਾ ਪ੍ਰਮੋਟ ਕੀਤਾ, ਸੁਣ ਸੰਗਰੂਰਵੀ, ਅਸਲਾ ਕਲਚਰ ਨੂੰ ਐਨਾ ਪ੍ਰਮੋਟ ਕੀਤਾ। ਸੁਣ ਸੰਗਰੂਰਵੀ, ਅਸਲਾ ਕਲਚਰ ਨੂੰ ਬਿਨਾਂ ਅਸਲਾ ਲਾਇਸੈਂਸ ਕਈ ਲਿਆਉਣ ਨੂੰ, ਬਿਨਾਂ ਅਸਲਾ ਲਾਇਸੈਂਸ ਕਈ ਲਿਆਉਣ ਨੂੰ ਤਿਆਰ ਰਹਿੰਦੇ ਨੇ, ਤਿਆਰ ਰਹਿੰਦੇ ਨੇ, ਤਿਆਰ ਰਹਿੰਦੇ ਨੇ। ਨਹੀਂ ਆਉਣਾ ਬਾਜ਼ ਕਦੇ, ਨਹੀਂ ਆਉਣਾ ਬਾਜ਼ ਕਦੇ, ਉਹਨਾਂ ਆਪਣੀਆਂ ਹਰਕਤਾਂ ਤੋਂ, ਆਪਣੀਆਂ ਹਰਕਤਾਂ ਤੋਂ। ਨਹੀਂ ਆਉਣਾ ਬਾਜ਼ ਕਦੇ, ਨਹੀਂ ਆਉਣਾ, ਨਹੀਂ ਆਉਣਾ। ਹੋ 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 ਹਾ ਹਾ।